ਮਦਦ ਦੀਆਂ ਆਵਾਜ਼ਾਂ ਦਾ ਸਾਡੇ ਤੱਕ ਆਉਣਾ ਤੇ ਉਹਨਾਂ ਲੋਕਾਂ ਨੂੰ ਬਚਾਉਣਾ ਹੀ ਸਾਡਾ ਪਰਮ ਧਰਮ ਹੈ। ਇਹ ਬੱਚਾ ਹਰਿਆਣਾ ਦੇ ਖਨੌਰੀ ਇਲਾਕੇ ਦੇ ਡੇਰਾ ਪਲਾਟਾਂ ਵਾਲੇ ਪਿੰਡ ਜਲਾਲਪੁਰ ਵਿੱਚੋਂ ਰੈਸਕਿਊ ਕੀਤਾ ਗਿਆ। ਸਾਰਾ ਡੇਰਾ ਹੜ੍ਹ ਦੇ ਪਾਣੀ ਨਾਲ ਡੁੱਬ ਗਿਆ ਸੀ ਤੇ ਬੱਚੇ ਦਾ ਪੈਰ ਤਿਲਕਣ ਕਾਰਨ ਉਸ ਦੀ ਲੱਤ ਟੁੱਟ ਗਈ ਸੀ। ਹੜ੍ਹ ਕਾਰਨ ਪਰਿਵਾਰ ਕਈ ਘੰਟਿਆਂ ਤੋਂ ਆਪਣੇ ਘਰ ਦੇ ਅੰਦਰ ਹੀ ਫਸਿਆ ਹੋਇਆ ਸੀ ਤੇ ਬਾਹਰੀ ਸੰਪਰਕ ਬਿਲਕੁਲ ਬੰਦ ਹੋ ਗਿਆ ਸੀ। ਜਦੋਂ ਸਾਨੂੰ ਇਸ ਸਭ ਦਾ ਪਤਾ ਚੱਲਿਆ ਤਾਂ ਅਸੀਂ ਫੌਰੀ ਤੌਰ 'ਤੇ ਇਹਨਾਂ ਤੱਕ ਪਹੁੰਚ ਕੀਤੀ ਤੇ ਇਸ ਬੱਚੇ ਨੂੰ ਸੁਰੱਖਿਅਤ ਥਾਂ 'ਤੇ ਲਿਆਂਦਾ ਅਤੇ ਇਸ ਦਾ ਇਲਾਜ ਕਰਵਾ ਕੇ ਦੁਬਾਰਾ ਇਸ ਦੇ ਮਾਪਿਆਂ ਕੋਲ ਇਸ ਨੂੰ ਪਹੁੰਚਾਇਆ। ਇਹੀ ਹੈ ਸੇਵਾ ਦੀ ਤਾਕਤ, ਜੋ ਕਿਸੇ ਦੀ ਜਾਨ ਬਚਾਉਂਦੀ ਹੈ, ਰਾਹਤ ਦਿੰਦੀ ਹੈ ਤੇ ਸਕੂਨ ਦਿੰਦੀ ਹੈ। Khalsaaid ਦੇ ਹਿੱਸੇ ਸੇਵਾ ਕਰਨ ਦਾ ਜੋ ਵਾਹਿਗੁਰੂ ਜੀ ਨੇ ਕਾਰਜ ਥਾਪਿਆ ਹੈ, ਉਹ ਅਸੀਂ ਆਪਣੇ ਆਖਰੀ ਸਾਹ ਤੱਕ ਨਿਭਾਵਾਂਗੇ। ਸਾਡੀ ਅਸਲੀ ਤਾਕਤ ਤੁਸੀਂ ਲੋਕ ਹੀ ਹੋ, ਜੋ ਸਾਡੇ 'ਤੇ ਯਕੀਨ ਕਰਦੇ ਹੋ ਤੇ ਤੁਹਾਡਾ ਇਹ ਵਿਸ਼ਵਾਸ ਹੀ ਸਾਡੇ ਅੰਦਰ ਦੀ ਸੇਵਾ ਭਾਵਨਾ ਵਿੱਚ ਸਦਾ ਬਰਕਤ ਬਣਾਈ ਰੱਖਦਾ ਹੈ।